ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਮੇਰੇ ਪਿੰਡ ਮੇਰੇ ਖੇਤ ਚੈਨਲ ਦੇ ਨਾਲ ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਬਰਬਰੀ ਬੱਕਰੀ ਜਾਂ ਬੀਟਲ ਬੱਕਰੀ, ਕੋਈ ਵੀ ਬੱਕਰੀ ਹੈ 0 ਤੋਂ ਲੈ ਕੇ ਤੇ 3-4 ਮਹੀਨੇ ਗੱਭਣ ਤੱਕ ਵੀ ਕਿਵੇਂ ਉਹਦੀ ਪਹਿਚਾਣ ਕਰਨੀ ਆ। ਨਵੇਂ ਬੰਦੇ ਜਿਹੜੇ ਬੱਕਰੀਆਂ ਰੱਖਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਗਾ ਹਨਾ ਗੱਭਣ ਬੱਕਰੀ ਰਹਿ ਗਈ ਜਾਂ ਨਹੀਂ, 2.5-3 ਮਹੀਨਿਆਂ ਤੱਕ ਵੀ ਨਹੀਂ ਪਤਾ ਲੱਗਦਾ। ਤੇ ਅੱਜ ਆਪਾਂ ਤੁਹਾਨੂੰ ਉਹਨਾਂ ਦੀ ਸਾਰੀ ਪਹਿਚਾਣ ਕਰਾਵਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਜੋ ਆਪਾਂ ਕਰਦੇ ਹਾਂ ਸ਼ੁਰੂ। ਆਪਾਂ ਪਹਿਲਾਂ 20-21 ਦਿਨਾਂ ਵਾਲੀ ਬੱਕਰੀ ਦਿਖਾਵਾਂਗੇ ਗੱਭਣ, ਉਹ ਤੋਂ ਬਾਅਦ ਫਿਰ ਆਪਾਂ ਜਿਵੇਂ ਜਿਵੇਂ ਹੈਗੀਆਂ ਆਪਣੀਆਂ ਗੱਭਣ ਉਵੇਂ ਉਵੇਂ ਸਾਰੀਆਂ ਦੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਦੋਸਤੋ, ਆਹ ਪਹਿਲਣ ਪੱਠ ਨੇ ਆਪਣੀ ਨੇ ਸੂਣਾ ਹੈਗਾ, ਜਿਹਨੂੰ ਕਹਿ ਦਿੰਦੇ ਆ ਅਸਰ ਪੱਠ। ਇਹ 7/11/2024 ਦੀ ਕ੍ਰਾਸ ਹੋਈ ਆ ਤੇ ਅੱਜ ਹੋ ਗਈ 30 ਤਰੀਕ, ਇਹਨੂੰ 23 ਦਿਨ ਹੋ ਗਏ ਬਣੀ ਨੂੰ, 23-24 ਦਿਨ। ਜੇ ਇਹਨੇ ਬੋਲਣਾ ਹੁੰਦਾ ਤਾਂ 21 ਦਿਨਾਂ ਤੋਂ ਇਹਨੇ ਦੁਬਾਰਾ ਹੀਟ ਦੇ ਵਿੱਚ ਆ ਕੇ ਤੇ ਬੋਲ ਪੈਣਾ ਸੀ, ਤਾਰਾਂ ਕਰਨੀਆਂ ਸੀਗੀਆਂ। ਤੇ ਇਹ ਅੱਜ ਇਹਨੂੰ 23-24 ਦਿਨ ਹੋ ਗਏ ਤੇ ਇਹਨੇ ਕੋਈ ਆਪਦੇ ਉਹੋ ਜਿਹੇ ਸਿੰਪਟਮ ਨਹੀਂ ਦਿਖਾਏ ਗੇ। ਤੇ ਕਹਿਣ ਦਾ ਭਾਵ ਇਹ ਆ ਵੀ 99% ਇਹ ਬੱਕਰੀ ਦੁੱਧ ਰਲ ਗਈ ਹੋਊਗੀ ਤੇ ਕ੍ਰੋਸ ਰਹਿ ਗਈ ਹੋਊਗੀ ਹੋਈ ਵੀ। ਤੇ ਅੱਜ ਦੀ ਘੜੀ ਜੇ ਆਪਾਂ ਇਹਦੀ ਨਿਸ਼ਾਨੀ ਚੈੱਕ ਕਰੀਏ, ਇਹਨਾਂ ਚੀਜ਼ਾਂ ਤੋਂ ਬਿਨਾਂ ਵੀ ਜਿਵੇਂ ਬੋਲ ਪੈਂਦੀਆਂ 21 ਦਿਨਾਂ ਤੋਂ, ਉਹ ਤੋਂ ਬਿਨਾਂ ਹੋਰ ਇਹਦੀ ਕੋਈ ਨਿਸ਼ਾਨੀ ਨਹੀਂ ਗੀ। ਕੋਈ ਇਹ ਦੁੱਧ ਨਹੀਂ, ਲੇਵਾ ਨਹੀਂ ਬਣਾਉਣ ਲੱਗੀ, ਕੋਈ ਇਹਦਾ ਪੇਟ ਨਹੀਂ ਭਾਰਾ ਹੋਣ ਲੱਗਿਆ, ਨੋਰਮਲ ਜਿਹੜੀ ਪਹਿਲਾਂ ਸੀ ਉਸੇ ਸਥਿਤੀ ਦੇ ਵਿੱਚ ਆ ਇਹ। ਆ ਦੇਖ ਸਕਦੇ ਆ ਤੁਸੀਂ, ਕੋਈ ਇਹਦਾ ਪੇਟ ਨਹੀਂ ਭਾਰਾ ਹੋਇਆ ਗਾ, ਕੋਈ ਇਹਨੇ ਲੇਵਾ ਨਹੀਂ ਕੱਢਿਆ ਤੇ ਕੋਈ ਇਹਦੀ ਹੋਰ ਕੋਈ ਉਹ ਨਿਸ਼ਾਨੀ ਨਹੀਂ ਹੁੰਦੀ ਗੀ। ਤੇ ਇਹ ਤੋਂ ਬਾਅਦ ਆਪਾਂ ਬੱਕਰੀ ਹੋਰ ਲਿਆਵਾਂਗੇ, ਜਿਹੜੀ ਬੱਕਰੀ ਆਪਣੀ ਦੋ ਸਵਾ ਡੇਢ ਮਹੀਨੇ ਦੀ ਗੱਭਣ ਉਹ ਦਿਖਾਵਾਂਗੇ ਤੇ ਉਹ ਆਪਾਂ ਦਿਖਾਉਣੇ ਤੁਹਾਨੂੰ। ਇਹਨੂੰ ਛੱਡ ਦਿੰਨੇ ਆ, ਉਹ ਲਿਆ ਕੇ ਦਿਖਾਉਣੇ ਆ। ਇਹਦੀ ਹਾਲ ਦੀ ਘੜੀ ਕੋਈ ਨਿਸ਼ਾਨੀ ਨਹੀਂ, 2.5 ਮਹੀਨਿਆਂ ਤੇ ਇਹਦੀ ਨਿਸ਼ਾਨੀ ਪਤਾ ਲੱਗਣ ਲੱਗੂਗੀ। ਲਓ ਵੀ ਦੋਸਤੋ, ਹੁਣ ਆਪਾਂ ਆਹ ਬੱਕਰੀ ਫੜ ਕੇ ਲਿਆਂਦੀ ਆ, ਇਹਨੂੰ ਵਿਖਾਉਣੇ ਆ ਵੀ ਇਹਦਾ ਕੀ ਕੀ ਹਿਸਾਬ ਕਿਤਾਬ ਆ। ਇਹ ਬੱਕਰੀ ਆਪਣੀ ਅੱਜ ਸਹੀ 2 ਮਹੀਨਿਆਂ ਦੀ ਗੱਭਣ ਹੋ ਗਈ ਆ। ਇਹਦੀ ਆਪਾਂ ਨੂੰ ਗਾਰੰਟੀ ਪੱਕੀ ਆ, ਫੁੱਲ ਗਾਰੰਟੀ ਦੇ ਵਿੱਚ ਆ। ਕੋਈ ਇਹ ਗੱਲ ਨਹੀਂ ਵੀ ਇਹ ਦੱਬਾ ਕੱਢ ਜੂਗੀ ਜਾਂ ਵੈਸੇ ਰਾਜੀ ਹੋਣ ਲੱਗ ਪਈ, ਨਾ ਇਹ ਰਾਜੀ ਹੋਣ ਲੱਗੀ ਆ, ਨਾ ਇਹ ਤੇ ਮਾਸ ਚੜ੍ਹਿਆ। 2 ਮਹੀਨਿਆਂ ਦੀ 28 ਤਰੀਕ ਨੂੰ ਇਹ ਗੱਭਣ ਹੋ ਗਈ, ਅੱਜ 2 ਦਿਨ ਉੱਤੇ ਆ ਇਹਨੂੰ। ਤੇ ਇਹਦੀਆਂ ਨਿਸ਼ਾਨੀਆਂ, ਪੇਟ ਇਹ ਭਾਰਾ ਕਰਨ ਲੱਗ ਪਈ ਆ ਦੋਵਾਂ ਪਾਸਿਆਂ ਨੂੰ। ਰੂਬੀ ਇੱਥੇ ਖੜ, ਪੇਟ ਨਿਸ਼ਾਨੀ ਉੱਤੋਂ ਹੋ ਕੇ ਦਿਖਾ ਦੇ ਆ, ਉੱਤੋਂ ਕੈਮਰਾ ਕਰਕੇ ਨਾ ਆ ਦਿਖਦਾ ਨਾ ਪੇਟ, ਦੋਵਾਂ ਪਾਸਿਆਂ ਤੋਂ ਹੁਣ ਇਹ ਭਾਰਾ ਕਰਨ ਲੱਗ ਪਈ ਆ। ਤੇ ਲੇਵੀ ਵੀ ਥੋੜ੍ਹੀ ਥੋੜ੍ਹੀ ਕੱਢਣ ਲੱਗ ਪਈ ਆ, ਦੇਖ ਸਕਦੇ ਆ ਤੁਸੀਂ। ਤੇ ਜਿਹੜਾ ਇਹਨਾਂ ਦਾ ਇੱਕ ਹੋਰ ਢੰਗ ਹੁੰਦਾ ਵੀ ਜਦੋਂ ਇਹ ਖਾਲੀ ਹੁੰਦੀਆਂ ਉਦੋਂ ਇਹ ਛਾਲਾਂ ਮਾਰਦੀਆਂ, ਖੁਰਲੀਆਂ ਦੇ ਵਿੱਚ ਚੜ੍ਹਦੀਆਂ, ਭੱਜਦੀਆਂ ਨੱਸਦੀਆਂ ਜ਼ਿਆਦੇ ਆ। ਤੇ ਜਦੋਂ ਇਹ ਮੰਨ ਲਓ 2.5 ਮਹੀਨਿਆਂ ਦੀ, 2 ਮਹੀਨਿਆਂ ਦੀ ਗੱਭਣ ਹੋ ਗਈ, ਉਦੋਂ ਥੋੜ੍ਹਾ ਜਿਹਾ ਬੱਕਰੀਆਂ ਤੋਂ ਦੂਜੀਆਂ ਤੋਂ ਸਾਈਡ 'ਤੇ ਰਹਿਣ ਲੱਗ ਪੈਂਦੀਆਂ। ਜਿਹੜੀ ਖਾਲੀ ਬੱਕਰੀ ਆ ਜਾਂ ਸੂਈ ਹੋਈ ਬੱਕਰੀ ਆ, ਉਹਨਾਂ ਤੋਂ ਪਾਸੇ ਰਹਿੰਦੀ ਆ, ਥੋੜ੍ਹੀ ਚਾਲ ਇਹਨਾਂ ਦੀ ਮੱਠੀ ਪੈ ਜਾਂਦੀ ਆ।
ਸੁਸਤੀ ਦੇ ਵਿੱਚ ਚੱਲਣ ਲੱਗ ਪੈਂਦੀਆਂ ਤੇ ਰਹਿੰਦੀਆਂ ਐਕਟਿਵ ਆ, ਖਾਣਾ ਪੀਣਾ ਪੂਰਾ ਉਹੀ ਹੁੰਦਾ। ਤੇ ਉਹ ਗੱਲ ਨਹੀਂ ਵੀ ਜਿਵੇਂ ਪਹਿਲਾਂ ਛਾਲਾਂ ਮਾਰਦੀਆਂ ਸੀਗੀਆਂ, ਕਿਤੇ ਉੱਧਰ ਚੜ੍ਹ ਗਈ ਮੱਝਾਂ 'ਤੇ, ਹੈ ਨਾ, ਉਹ ਚੀਜ਼ਾਂ ਹਟ ਗਈ ਇਹ। ਹੁਣ ਬਸ ਹੌਲੀ ਹੌਲੀ ਆਪਦਾ ਨੇ ਤੁਰਿਆ ਫਿਰਨਾ, ਚੰਗਾ ਦਾਣਾ ਖਾਣਾ, ਵਧੀਆ ਪੱਠੇ ਖਾ ਕੇ, ਪਾਣੀ ਪੀ ਕੇ, ਜਦੋਂ ਇਹਨਾਂ ਨੂੰ ਜਿੱਥੇ ਵੀ ਆਪਾਂ ਟਿਕਾਣੇ 'ਤੇ ਪਿੰਜਰੇ 'ਚ ਬਹਾਉਣੀ ਹੈ ਜਾਂ ਬੰਨ੍ਹਣੀ ਆ ਤੇ ਆਰਾਮਦਾਰੀ ਨਾਲ ਬੈਠੀ ਰਹਿਣਾ ਇਹਨੇ। ਇਹ ਨਿਸ਼ਾਨੀ ਇਹਦੀ ਪੱਕੀ ਆ ਵੀ ਇਹ ਗੱਭਣ ਰਹਿ ਗਈ। ਉਦੋਂ ਚਾਲ ਬਦਲ ਜਾਂਦੀ ਹੈ ਇਹ ਚੀਜ਼ ਦੀ, ਹੌਲੀ ਤੁਰਨ ਲੱਗ ਪੈਂਦੀ, ਛਾਲਾਂ ਘੱਟ ਜਾਂਦੀਆਂ ਮਾਰਨੀਆਂ। ਤੇ ਦੂਜੇ ਨੰਬਰ 'ਤੇ ਜਿਹੜੀ ਇਹਨਾਂ ਦਾ ਆਹ ਪਿਸ਼ਾਬ ਵਾਲੀ ਜਗ੍ਹਾ, ਇਹ ਵੀ ਉਦੋਂ ਥੋੜ੍ਹਾ ਜਿਹਾ ਪੋਲਾ ਪੈਣ ਲੱਗ ਪੈਂਦਾ। ਇਹ ਪਹਿਲਾਂ ਉਹ ਸਖਤ ਹੁੰਦੀ ਆ, ਫਿਰ ਪੋਲੀ ਹੋਣ ਲੱਗ ਪੈਂਦੀ ਆ। ਆਹ ਚੀਜ਼ਾਂ ਪੋਲੀਆਂ ਕਰਨ ਲੱਗ ਪੈਂਦੀ ਪੁੜੇ ਇੱਥੋਂ। ਇਹ ਇਹਦੀ ਨਿਸ਼ਾਨੀ ਆ। ਇਹ 2 ਮਹੀਨਿਆਂ ਦੀ ਗੱਭਣ ਆ, ਪੇਟ ਭਾਰਾ ਕਰਨ ਲੱਗ ਪਈ ਆ ਇਹ। ਹੁਣ ਅੱਗੇ ਦਿਖਾਉਣੇ ਆ 2.5 ਮਹੀਨਿਆਂ ਦੀ ਗੱਭਣ।
ਆਹ ਦੂਜੀ ਬੱਕਰੀ ਹੈਗੀ।
ਹਾਂਜੀ ਦੋਸਤੋ, ਆਹ ਆਪਾਂ ਹੁਣ ਤੀਜੇ ਨੰਬਰ 'ਤੇ ਬੱਕਰੀ ਲੈ ਕੇ ਆਂਦੀ ਆ। ਇਹ ਵੀ ਪਹਿਲਣ ਪੱਠ ਨੇ ਸੂਣਾ ਤੇ ਇਹਦੀ ਜਿਹੜੀ ਨਿਸ਼ਾਨੀ ਆ, ਇਹਦੀ ਪੂਰੀ ਫੁੱਲ ਗਾਰੰਟੀ ਹੋ ਗਈ। ਇਹ ਹੋ ਗਈ ਅੱਜ 2.25 ਮਹੀਨਿਆਂ ਤੋਂ ਪਲੱਸ ਗੱਭਣ, 2.5 ਮਹੀਨਿਆਂ ਤੋਂ ਘੱਟ ਆ ਤੇ 2.25 ਮਹੀਨਿਆਂ ਤੋਂ ਉੱਪਰ ਹੋ ਗਈ ਆ। ਤੇ ਇਹਦੀਆਂ ਨਿਸ਼ਾਨੀਆਂ ਤੁਸੀਂ ਫੇਰ ਦੇਖ ਸਕਦੇ ਆ, ਬੱਚੇ ਪੂਰੇ ਤਿਆਰ ਹੋਏ ਖੜ੍ਹੇ ਆ ਇਹਦੇ ਵਿੱਚ। ਆਹ ਦੇਖ ਸਕਦੇ ਆ, ਪੂਰਾ ਪੇਟ ਭਾਰੀ ਆ, ਲੇਵਾ ਇਹ ਵੀ ਲਾਹੁਣ ਲੱਗ ਪਈ ਆ। ਆਹ ਲੇਵੇ ਦੀ ਨਿਸ਼ਾਨੀ, 2.5 ਮਹੀਨਿਆਂ ਦੀ ਗੱਭਣ ਬੱਕਰੀ ਕੱਢਣ ਲੱਗ ਪੈਂਦੀ ਆ। ਇਹ ਥੋੜ੍ਹਾ ਜਿਹਾ ਜਦੋਂ ਬੈਠਦੀ ਆ ਤੇ ਇਹਦੇ ਦੁੱਧ ਜਿਹੜਾ ਬਣ ਰਿਹਾ, ਚੀੜ ਬਣਦਾ, ਚੀੜ ਉਹ ਵੀ ਨਿਕਲ ਰਿਹਾ ਵਿੱਚੋਂ ਥਣਾਂ ਚੋਂ। ਆਹ ਦੇਖੋ, ਇਹ ਪੋਲੀ ਇੰਨੀ ਆ ਇਹ, ਇਹਦੇ ਥਣਾਂ 'ਚੋਂ ਨਾ ਚੀੜ ਨਿਕਲ ਜਾਂਦਾ ਆਪਦੀ ਆਪ ਬੈਠਦੀ ਆ ਜਦੋਂ। ਆਹ ਥਣ ਇਹਦੇ ਨਾ ਪੂਰੇ ਕੱਢੀ ਆਉਂਦੀ, ਲੰਮੇ ਥਣ ਕੱਢੂਗੀ। ਥਣ ਨਹੀਂ ਇਹ ਕਿਸੇ ਪਾਸਿਓਂ ਕਮੀ ਰਹਿੰਦੀ ਇਹਦੇ ਥਣਾਂ ਦੇ ਵਿੱਚ। ਲੰਮਾ ਲੇਵਾ ਪੂਰਾ ਵਧੀਆ ਸੋਹਣਾ ਲੇਵਾ ਬਣਾਊਗੀ ਇਹ। ਜਿਵੇਂ ਜਿਵੇਂ ਇਹਨੇ ਤਿਆਰ ਹੋਣਾ, 3 ਮਹੀਨਿਆਂ ਦੀ ਜਿੱਦਾਂ ਗੱਭਣ ਹੋ ਗਈ ਇਹ 20-22 ਦਿਨਾਂ ਨੂੰ, ਉੱਦਾਂ ਇਹਨੇ ਪੂਰਾ ਲੇਵਾ ਕੱਢ ਲੈਣਾ ਵਧੀਆ। ਇਹ ਇੰਨਾ ਸਾਰਾ ਲੇਵਾ ਬਣਾ ਜਾਣਾ ਇਹਨੇ। ਇਹ ਹੋ ਗਈ ਆਪਣੀ 2.25 ਮਹੀਨਿਆਂ ਦੀ ਗੱਭਣ ਤੇ ਪੂਰੀ ਵੇਟ ਦੇ ਵਿੱਚ, ਹੈਵੀ ਦੇ ਵਿੱਚ। ਇਹਦੀ ਉਮਰ ਕੋਈ ਛੋਟੀ ਨਹੀਂ, 8-10 ਮਹੀਨਿਆਂ ਦੀ ਪੱਠ ਇਹ ਹੋ ਗਈ ਆ, 10-11 ਮਹੀਨਿਆਂ ਦੀ ਹੋਊਗੀ ਇਹ। ਤੇ ਬਹੁਤ ਸੋਹਣਾ ਇਹਨੇ ਜਾਣੀ ਕਿ ਇਹਦਾ ਵਿਕਾਸ ਆ, ਕਿਸੇ ਪਾਸੋਂ ਕਮੀ ਨਹੀਂ, ਨਾ ਲਿੱਸੀ ਆ ਇਹ, ਪੂਰੀ ਰਾਜੀ ਆ ਪੱਠ, ਨਾ ਓਵਰਵੇਟ ਆ ਇਹਦੇ, ਨਾ ਇਹਦਾ ਜਮਾਂ ਘੱਟ ਆ, ਨਾ ਕਿਸੇ ਪਾਸੋਂ ਇਹਦੇ ਵਿੱਚ ਕੋਈ ਮਿਨਰਲ ਦੀ ਕਮੀ ਆ। ਆਹ ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜਾ ਇਹ ਜਿਵੇਂ ਹੁਣ 2.25 ਮਹੀਨੇ ਦੀ ਗੱਭਣ ਹੋ ਗਈ, ਜਿਹੜੇ ਆਹ ਪੁੜੇ ਆ ਇਹਦੇ, ਇਹ ਇੱਥੋਂ ਪੋਲੇ ਪੈਣ ਲੱਗ ਪਏ ਇਹਦੇ। ਜਿਵੇਂ 2 ਮਹੀਨੇ ਵਾਲੀ ਦੇ ਘੱਟ ਹੁੰਦੇ ਆ, ਮਹੀਨੇ ਵਾਲੀ ਦੇ ਘੱਟ ਆ, ਇਹਦੇ ਉਦੋਂ ਜ਼ਿਆਦਾ ਟੋਆ ਪੈਣ ਲੱਗ ਪਿਆ, ਪੁੜੇ ਪੋਲੇ ਕਰ ਗਈ। ਇਹ ਨਿਸ਼ਾਨੀ ਪੱਕੀ ਹੁੰਦੀ ਹੈ ਆਹ, ਨਹੀਂ ਤਾਂ ਜੇ ਖਾਲੀ ਬੱਕਰੀ ਦੇ ਇੱਥੋਂ ਸਖਤ ਹੋਊਗਾ।
ਇੱਥੋਂ ਸਖਤ ਹੁੰਦੇ ਆ ਚੀਜ਼ਾਂ, ਨੇੜੇ ਕਰਕੇ ਦਿਖਾ ਦੇ। ਤੇ ਇਹਦੇ ਆ ਇੱਥੋਂ ਹੁਣ ਆਪਣੀਆਂ ਉਂਗਲਾਂ ਵਿੱਚ ਇਹਦੇ ਖੁੱਭਣ ਲੱਗ ਪਈਆਂ। ਇਹ ਵੀ ਪੂਰੀ ਨਿਸ਼ਾਨੀ ਹੁੰਦੀ ਹੈ ਜਦੋਂ ਇਹ ਪੋਲੇ ਪੈਣ ਲੱਗ ਪੈਣ, ਬੱਕਰੀ ਗੱਭਣ ਦੀ ਗਰੰਟੀ ਹੈ। ਇਹ ਹੋ ਗਈ ਆਪਣੀ 2.25 ਮਹੀਨਿਆਂ ਦੀ ਗੱਭਣ। ਆਹ ਦੇਖ ਲਓ ਤੁਸੀਂ, ਪੂਰੀ ਕੁਆਲਿਟੀ ਆ, ਕੁਆਲਿਟੀ ਵੀ ਚੈੱਕ ਕਰਾ ਦਈਏ। ਘੋਨੀ ਪੱਠ ਆ ਇਹ, ਕੰਨਾਂ ਦੀ ਪੂਰੀ ਵਧੀਆ, ਖੜੇ ਕੰਨਾਂ ਦੇ ਵਿੱਚ ਤੇ ਪੂਰੇ ਵਧੀਆ, ਲੱਤਾਂ ਬਾਹਾਂ ਮੋਟੀਆਂ ਤੇ ਚੰਗੇ ਬੱਕਰੇ ਤੋਂ ਕ੍ਰੋਸ ਹੋਈ ਵੀ ਵਧੀਆ ਬੱਚੇ ਦੇਊਗੀ ਸੋਹਣੇ। ਤੇ ਅੱਜ ਇਹ 2.25 ਮਹੀਨਿਆਂ ਦੀ ਆ। ਮੰਨ ਕੇ ਚੱਲੋ ਜਿਹੜੀ ਇਹ ਬੱਕਰੀ ਹੁੰਦੀ ਆ, ਇਹ ਪੂਰੇ 5 ਮਹੀਨੇ ਨਹੀਂ ਲੈਂਦੀ ਬਰਬਰੀ ਜਿਹੜੀ। ਕੋਈ ਬੱਕਰੀ 100 ਚੋਂ 5% ਬੱਕਰੀਆਂ ਪੂਰੇ 5 ਮਹੀਨੇ ਦੇ ਸੂੰਦੀਆਂ ਨਹੀਂ, ਇਹ ਹਫ਼ਤਾ ਪਹਿਲਾਂ ਹੀ ਸੂ ਪੈਂਦੀਆਂ। ਜਿੰਨੀਆਂ ਸਾਡੇ ਕੋਲ ਬੱਕਰੀਆਂ, ਉਹਨਾਂ ਨੇ ਹਫ਼ਤਾ ਪਹਿਲਾਂ ਹੀ ਸੂ ਪੈਣਾ, ਹਫ਼ਤੇ ਤੋਂ 10 ਦਿਨ, ਜਿਵੇਂ 4 ਮਹੀਨੇ 20 ਦਿਨਾਂ 'ਤੇ ਬੱਕਰੀ ਸੂ ਪੈਂਦੀ ਹੈ ਇਹ, ਕਿਉਂਕਿ ਇਹ weight ਵੱਧ ਕਰ ਜਾਂਦੀ ਹੈ ਬੱਚਿਆਂ ਦਾ ਤੇ ਉਸ ਦੇ ਹਿਸਾਬ ਨਾਲ ਬੱਚੇ ਛੇਤੀ ਵੀ ਗਰੋਥ ਹੁੰਦੀ ਹੈ ਬੱਚਿਆਂ ਦੀ, ਉਹ ਛੇਤੀ ਸੂ ਪੈਂਦੀ ਹੈ ਇਹ ਤੇ ਦੁੱਧ ਨੂੰ ਵੀ ਚੰਗੀਆਂ ਨਿਕਲਦੀਆਂ, ਬੱਚੇ ਬਹੁਤ ਸੋਹਣੇ ਪਾਲਦੀਆਂ। ਆਹ ਨਿਸ਼ਾਨੀ ਇਹਦੀ ਪੱਕੀ ਆ, ਪੇਟ ਇੱਥੋਂ ਪੂਰਾ ਭਾਰੀ ਹੋਣ ਲੱਗ ਪਿਆ ਇਹਦਾ। ਤੇ ਇਹ ਚੀਜ਼ਾਂ ਜਿਵੇਂ ਪਹਿਲਾਂ ਕ੍ਰੋਸ ਨਹੀਂ ਹੋਈ ਨਹੀਂ ਸੀ, ਖਾਲੀ ਸੀਗੀ ਤਾਂ ਪੇਟ ਇਹਦਾ ਅੰਦਰ ਸੀਗਾ, ਇਹ ਆਪਾਂ ਨੂੰ ਆਪ ਨੂੰ ਖੁਦ ਨੂੰ ਪਤਾ ਲੱਗਣ ਲੱਗ ਪੈਂਦਾ। ਤੇ ਜਿਹੜਾ ਇੱਥੋਂ ਚੈੱਕ ਕਰਨਾ, ਉਹ ਆਪਾਂ ਜਦੋਂ ਹੁਣ ਦੂਜੀ ਬੱਕਰੀ ਮੈਂ ਫੜ ਕੇ ਲੈ ਕੇ ਆਉਂਗਾ, ਉਹ ਆਪਾਂ ਇੱਥੋਂ ਵੀ ਦੱਸਾਂਗੇ ਵੀ ਇੱਥੋਂ ਕਿਵੇਂ ਚੈੱਕ ਕਰਨਾ, ਵੀ ਕਿਵੇਂ ਪਤਾ ਲੱਗੂਗਾ। ਉਹ ਮੈਂ ਹੁਣ ਉਹ ਬੱਕਰੀ ਲੈ ਕੇ ਆਉਣਾ, ਇਹਨੂੰ ਆਪਾਂ ਫੇਰ ਛੱਡ ਦਿੰਨੇ ਆ। ਚੱਲ ਵੀ ਤੂੰ ਵੀ ਖੇਡ। ਲਓ ਵੀ ਦੋਸਤੋ, ਇਹ ਆਪਾਂ ਚੌਥੇ ਨੰਬਰ ਤੇ ਪੱਠ ਲਿਆਂਦੀ ਆ ਹੁਣ। ਇਹਨੇ ਵੀ ਪਹਿਲਣ ਨਹੀਂ ਸੂਣਾ, ਕਿਉਂਕਿ ਸਵੈਣ ਬੱਕਰੀ ਦਾ ਤਾਂ ਪਤਾ ਲੱਗ ਜਾਂਦਾ, ਗੱਭਣ ਖਾਲੀ ਦਾ ਛੇਤੀ ਪਤਾ ਲੱਗ ਜਾਂਦਾ ਉਹਦਾ ਵੀ ਦੁੱਧ ਸੁੱਕਣ ਲੱਗ ਪੈਂਦੀ ਹੈ। ਜੋ ਖਾਲੀ ਹੋਵੇ ਤਾਂ ਦੁੱਧ ਓਨਾ ਹੀ ਦੇਈ ਜਾਂਦੀ ਹੈ, ਤੇ ਇਹਨਾਂ ਦਾ ਥੋੜ੍ਹਾ ਜਿਹਾ ਘੱਟ ਪਤਾ ਲੱਗਦਾ ਹੁੰਦਾ। ਜਿਹੜੀ ਇਹ ਬੱਕਰੀ ਆਪਣੀ, ਇਹ ਅੱਜ ਮੰਨ ਲਓ 2 ਦਿਨ ਰਹਿ ਗਏ, ਘੱਟ 3 ਮਹੀਨਿਆਂ ਦੀ ਹੋ ਜਾਊਗੀ 2 ਤਰੀਕ ਨੂੰ। ਅੱਜ 30 ਤਰੀਕ ਆ ਤੇ 2 ਤਰੀਕ ਨੂੰ ਇਹਨੇ ਸਹੀ 3 ਮਹੀਨਿਆਂ ਦੀ ਹੋ ਜਾਣਾ। ਤੇ ਇਹਦੀ ਜਿਹੜੀ ਨਿਸ਼ਾਨੀ ਆ, ਉਹ ਵੀ ਪੂਰੀ ਉਹੀ ਹੈ ਵੀ ਇਹਨੇ ਪੇਟ ਦੂਜੀਆਂ ਨਾਲੋਂ ਵੀ ਜ਼ਿਆਦਾ ਭਾਰੀ ਕਰ ਲਿਆ। ਇਹਦੇ ਬੱਚਿਆਂ ਦਾ ਇੱਥੋਂ ਵੀ ਪਤਾ ਲੱਗਣ ਲੱਗ ਪਊ। ਤਰੈੜ ਆ ਥੋੜ੍ਹੀ ਜਿਹੀ ਇਹ, ਖੜ੍ਹ ਜਾ। ਆਹ ਚੀਜ਼ਾਂ ਨਾ ਇੱਥੋਂ ਪੇਟ ਭਾਰੀ ਹੋ ਗਿਆ, ਜਦੋਂ ਆਪਾਂ ਇਹਨੂੰ ਇੱਥੋਂ ਹੱਥ ਲਾਉਣੇ ਆ ਤਾਂ ਪੂਰਾ ਸਖਤ ਆ ਤੇ ਬੱਚੇ ਵੀ ਰੜਕਣ ਲੱਗ ਪੈਂਦੇ ਹੁੰਦੇ ਆ ਇਹਨਾਂ ਦੇ। ਖੜ੍ਹ ਜਾ।
ਇਹਦੇ ਉਹਨਾਂ ਤੋਂ ਜ਼ਿਆਦਾ ਪੂੜੇ ਪੋਲੇ ਹੋ ਗਏ। ਆਹ ਚੀਜ਼ਾਂ ਦੇਖੋ, ਇਹਦੇ ਜ਼ਿਆਦਾ ਪੋਲੇ ਆ, ਇੱਥੋਂ ਪੂਰੇ ਅੰਗੂਠੇ ਫੁੱਬਦੇ ਆ। ਤੇ ਆਹ ਹੱਡੀ ਜਿਹੜੀ ਪੂਛਲ ਹੱਡੀ ਆ ਇਹਦੀ, ਜਿਹੜੀ ਆ ਢੁੰਡਰੀ ਵਾਲੀ ਆ ਜਾਂਦੀ ਆ, ਆਹ ਪੂਰੀ ਵਧੀਆ ਇੱਥੋਂ ਪੋਲੀ ਹੋ ਗਈ ਆ। ਤੇ ਜਿਹੜੀ ਇਹਦੇ ਪਿੱਛੋਂ ਮੰਨ ਕੇ ਚੱਲੋ ਬਾਥਰੂਮ ਵਾਲੀ ਜਗ੍ਹਾ ਹੈਗੀ ਆ, ਉਹ ਦੂਜੀਆਂ ਨਾਲੋਂ ਜ਼ਿਆਦਾ ਪੋਲੀ ਪੈ ਗਈ। ਆਹ ਦੇਖ ਲਓ, ਲਾਲ ਲਾਲੀ ਦੇ ਵਿੱਚ ਪੂਰੀ ਜ਼ਿਆਦਾ ਤੇ ਉਹਨਾਂ ਨਾਲੋਂ ਜ਼ਿਆਦਾ ਪੋਲੀ ਆ ਇਹ। ਤੇ ਇਹਦਾ ਹਵਾਨਾ ਉਹਨਾਂ ਨਾਲੋਂ ਜ਼ਿਆਦਾ ਕੱਢ ਗਈ ਆ, ਦੇਖ ਸਕਦੇ ਆ ਥਣ ਕੱਢ ਗਈ ਇਹ। ਤੇ ਹਵਾਨਾ ਵੀ ਦਿਸਦਾ ਨਾ ਵਧੀਆ ਕੈਮਰੇ 'ਚ, ਉੱਧਰ ਦੀ ਹੋ ਕੇ ਉੱਠ ਕੇ ਦਿਖਾ ਦੇ। ਆਹ ਦੇਖ ਲਓ ਤੁਸੀਂ ਲੇਵਾ ਇਹਦਾ 3 ਮਹੀਨਿਆਂ ਦੀ ਗੱਭਣ ਦਾ ਪੂਰਾ ਵਧੀਆ ਸੋਹਣਾ ਕੱਢੇ। ਜਿੱਦੇ ਨੂੰ ਇਹਨੇ ਸੂਣਾ ਤਾਂ ਪੂਰਾ ਫੁੱਲ ਹਵਾਨਾ ਇਹਦਾ ਲੇਵਾ ਨਿਕਲ ਆਊਗਾ, ਸੋਹਣੇ ਥਣ ਕੱਢੂਗੀ, ਲੰਮੇ ਥਣਾਂ ਦੇ ਵਿੱਚ ਆਊਗੀ ਇਹ। ਤੇ ਆਹ ਚੀਜ਼ਾਂ ਤੁਹਾਨੂੰ ਮੈਂ ਦੱਸਤੀਆਂ। ਤੇ ਬਾਕੀ ਇਹ ਕੁਆਲਿਟੀ ਸਿੰਗਾਂ ਦੇ ਵਿੱਚ ਆ, ਕੰਨ ਥੋੜ੍ਹੇ ਜਿਹੇ ਇਹਦੇ ਪੋਲੇ ਪੈਂਦੇ ਆ, ਪਰ ਜਿਹੜਾ ਇਹਦਾ ਰੰਗ ਆ, ਸ਼ਾਈਨਿੰਗ ਆ ਇਹਦੀ, ਉਹ ਬਹੁਤ ਸੋਹਣੀ ਆ। ਤੇ ਆਹ ਨਿਸ਼ਾਨੀਆਂ ਇਹਦੀਆਂ ਪੱਕੀਆਂ, 3 ਮਹੀਨਿਆਂ ਦੀ ਗੱਭਣ ਆ ਇਹ, ਪੂਰੀ ਫੁੱਲ ਕੁਆਲਿਟੀ ਆ। ਬਸ ਆਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਕੰਨ ਪੋਲੇ ਆ ਇਹਦੇ, ਕੰਨਾਂ ਦਾ ਕੋਈ ਐਡਾ ਹੈ ਨਹੀਂ ਗਾ ਇਸ਼ੂ, ਕਿਉਂਕਿ ਇਹਦੀ ਕੁਆਲਿਟੀ ਜਿਹੜੀ ਰੰਗ ਬਾਜ ਆ ਇਹ ਸੋਹਣੀ ਆ, ਲਾਲ ਗੁਲਦਾਰ ਦੇ ਵਿੱਚ ਆ ਤੇ ਬਹੁਤ ਵਧੀਆ। ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਫੇਰ 3 ਮਹੀਨਿਆਂ ਦੀ ਗੱਭਣ। ਉਹ ਬੱਕਰੀ ਜਿਹੜੀ ਸਵੈਨ ਬੱਕਰੀ ਆ, 2.5 ਮਹੀਨਿਆਂ ਦੀ ਗੱਭਣ ਤੇ 3 ਮਹੀਨਿਆਂ ਵਾਲੀ ਗੱਭਣ ਸਵੈਨ ਬੱਕਰੀ ਜਿਹੜੀ ਪਹਿਲਾਂ ਸੂਈ ਹੋਈ ਬੱਕਰੀ, ਹੁਣ ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਫਿਰ ਆਪਾਂ ਤੁਹਾਨੂੰ ਇੱਕ ਦੋ ਬੀਟਲ ਵੀ ਬੱਕਰੀਆਂ ਦਿਖਾਵਾਂਗੇ, ਪਹਿਲਣ ਬੱਕਰੀ ਵੀ ਦਿਖਾਵਾਂਗੇ ਤੇ ਜਿਹੜੀ ਇੱਕ ਵਾਰੀ ਸੂਈ ਹੋਈ ਹੈ ਗੱਭਣ ਬੱਕਰੀ ਆਪਣੀ ਦੁਬਾਰਾ ਕ੍ਰੋਸ ਹੋਈ ਹੋਈ ਉਹ ਵੀ ਦਿਖਾਵਾਂਗੇ। ਵੀਡੀਓ ਦੇ ਨਾਲ ਜੁੜੇ ਰਹੋ, ਸਕਿੱਪ ਨਾ ਕਰਿਓ, ਇਹ 'ਚ ਤੁਹਾਨੂੰ ਵਧੀਆ ਜਾਣਕਾਰੀ ਮਿਲੂਗੀ। ਨਵੇਂ ਬੰਦਿਆਂ ਵਾਸਤੇ ਖਾਸ ਵੀਡੀਓ ਆ ਇਹ, ਵੀ ਉਹਨਾਂ ਨੇ ਜਿਨ੍ਹਾਂ ਨੇ ਨਵਿਆਂ ਨੇ ਬੱਕਰੀ ਪਾਲਣ ਕੀਤਾ, ਪਤਾ ਨਹੀਂ ਲੱਗਦਾ ਬੱਕਰੀ ਕ੍ਰੋਸ ਰਹਿ ਗਈ ਜਾਂ ਨਹੀਂ ਰਹਿ ਗਈ, ਹੈ ਨਾ, ਉਹਨਾਂ ਨੂੰ ਆਪਾਂ ਸਾਰੀ ਪੂਰੀ ਡਿਟੇਲ ਦੇਵਾਂਗੇ। ਜੇ ਕੋਈ ਸਾਡੇ ਤੋਂ ਘਾਟ ਵਾਧ ਵੀ ਰਹਿ ਗਈ ਆ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਭਾਈ ਤੁਸੀਂ ਇੱਥੇ ਆਹ ਜਾਣਕਾਰੀ ਨਹੀਂ ਦਿੱਤੀ, ਤੇ ਅੱਗੇ ਤੋਂ ਆਪਾਂ ਉਹ ਚੀਜ਼ ਦਾ ਸੁਧਾਰ ਕਰਾਂਗੇ। ਕਿਉਂਕਿ ਆਪਾਂ ਬੰਦੇ ਤੋਂ ਹਰ ਇੱਕ ਤੋਂ ਜਦੋਂ ਕੋਈ ਕਿਸੇ ਨੂੰ ਜਾਣਕਾਰੀ ਦਿੰਦਾ ਜਾਂ ਦੱਸਦਾ, ਉਹ ਆਪ ਵੀ ਸਿੱਖਦਾ ਉਹਨਾਂ ਗੱਲਾਂ ਵਿੱਚ, ਕਿਉਂਕਿ ਪਾਸੇ ਵਾਲੇ ਜਦੋਂ ਵੀਡੀਓ ਦੇਖਦੇ ਆ ਉੱਥੇ ਉਹ ਨੋਟ ਕਰਦੇ, ਭਾਈ ਤੂੰ ਇੱਥੇ ਗਲਤ ਸੀਗਾ, ਉਹ ਦੱਸੋ, ਉਹ ਆਪਾਂ ਅੱਗੇ ਤੋਂ ਸੁਧਾਰਾਂਗੇ। ਆਹ ਸਾਡੇ ਬੱਚੇ ਆ, ਇਹ ਹੁਣ ਖਰਾਬ ਕਰੀ ਜਾਂਦੇ ਮੈਨੂੰ। ਚਲੋ ਅੱਗੇ ਲਿਆਉਣੇ ਆਪਾਂ ਜਿਹੜੀ ਇੱਕ ਵਾਰੀ ਸੂਈ ਹੋਈ ਬੱਕਰੀ ਆ, ਉਹ ਲਿਆ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ ਇਹ ਜਿਹੜੀ ਬੱਕਰੀ ਆਪਣੀ ਪਹਿਲਾਂ ਇੱਕ ਵਾਰੀ ਸੂਈ ਹੋਈ ਆ, ਮੈਂ ਕਿਹਾ ਚੱਲ ਇਹਨੂੰ ਇੱਥੇ ਬੰਨੀ ਨੂੰ ਦਿਖਾ ਦਿੰਦੇ ਆ। ਇਹ ਹੁਣ ਦੂਜੇ ਸੂਏ ਸੂਗੀ। ਇਹ ਹੋ ਗਈ ਆ ਜੀ 3 ਮਹੀਨਿਆਂ ਦੀ ਗੱਭਣ, 3 ਮਹੀਨਿਆਂ ਦੀ ਗੱਭਣ ਹੋ ਗਈ ਆ ਇਹ। ਸਭ ਤੋਂ ਹੈਵੀ ਬੱਕਰੀ, ਜਿੰਨੀਆਂ ਵੀ ਆਪਣੀਆਂ A to Z ਬੱਕਰੀਆਂ ਉਹਨਾਂ ਤੋਂ ਸਾਰੀਆਂ ਤੋਂ ਭਾਰੀ ਆ ਇਹ ਬੱਕਰੀ। ਤੇ ਆਹ ਦੇਖੋ, ਦੋ ਬੱਚੇ ਦੇਊਗੀ ਵਧੀਆ, ਹੋ ਸਕਦਾ ਤਿੰਨ ਵੀ ਦੇ ਦੇ। ਤੇ ਪੂਰੇ ਸੋਹਣੇ ਹਵਾਨੇ ਦੇ ਵਿੱਚ ਆ। ਆਹ ਚੀਜ਼ਾਂ ਇਹਦੀਆਂ ਵੀ ਪੋਲੀਆਂ ਪੈ ਚੁੱਕੀਆਂ।
ਆਹ ਜਿਹੜੀ ਹੱਡੀ ਆ, ਪੂਛ ਪੂੜੇ ਕਹਿ ਦਿੰਦੇ, ਪੂੜੇ ਨਵਾਉਂਦੀਆਂ ਹੁੰਦੀਆਂ। ਇਹ ਬੱਕਰੀ ਜਦੋਂ 2.5 ਮਹੀਨਿਆਂ ਤੋਂ ਗੱਭਣ ਪਲੱਸ ਹੋਣ ਲੱਗ ਪੈਂਦੀ, ਜ਼ਿਆਦਾ ਪੋਲੇ ਹੋਣ ਲੱਗ ਪੈਂਦੇ ਆ ਇੱਥੋਂ। ਇਹ ਵੇਟ ਕਰ ਗਈ ਪੂਰਾ। ਕਈ ਬੱਕਰੀਆਂ ਕੀ ਹੁੰਦੀਆਂ, ਜਿਵੇਂ ਲੋਕ ਸਾਈਲੇਜ ਚਾਰ ਪਾਉਂਦੇ ਆ ਹਨਾ ਬੱਕਰੀਆਂ ਨੂੰ, ਉਹ ਰਾਜੀ ਹੋਣ ਲੱਗ ਪੈਂਦੀਆਂ, ਪਰ ਆਪਾਂ ਚਾਰ ਨਹੀਂ ਪਾਇਆ ਕਦੇ ਵੀ ਇਹਨਾਂ ਨੂੰ ਮੱਕੀ ਦਾ। ਸੁੱਕਾ ਨੀਰਾ ਪਾਉਣੇ ਇਹਨਾਂ ਨੂੰ ਆਪਾਂ ਮੂੰਗਫਲੀ ਦਾ, ਜਿਹੜੀ ਫੀਡ ਪਾਉਣੇ ਸੁਬਾਹ ਇੱਕ ਟਾਈਮ ਪਾ ਦਈਦੀ ਆ। ਤੇ ਦੁੱਧ ਇਹ ਸੁੱਕ ਚੁੱਕੀ ਆ, ਇਹ 7-8 ਮਹੀਨਿਆਂ ਦੀ ਸੂਈ ਆ ਇਹ। ਇਹਦੀ ਪਹਿਲੋਂ ਪਹਿਲ ਬੱਕਰੀ ਜਿਹੜੀ ਆਪਾਂ ਪੱਠ ਦਿਖਾਈ ਸੀ, ਉਹ ਇਸੇ ਦੀ ਸੀਗੀ, ਜਿਹੜੀ ਸ਼ੁਰੂਆਤ ਦੇ ਵਿੱਚ ਦਿਖਾਈ ਨਾ ਵੀਡੀਓ ਦੇ ਵਿੱਚ ਆਪਾਂ ਗੱਭਣ 22-23 ਦਿਨਾਂ ਦੀ, ਉਹ ਇਹਦੀ ਪੱਠ ਆ। ਉਹ ਵੀ ਸੂਣ ਵਾਲੀ ਆ ਹੁਣ, ਮੰਨ ਲਓ 22 ਦਿਨਾਂ ਦੀ, 23 ਦਿਨਾਂ ਦੀ ਕ੍ਰੋਸ ਹੋਈ ਵੀ ਆ ਤੇ ਇਹ 3 ਮਹੀਨਿਆਂ ਦੀ ਹੋ ਗਈ ਆ। ਦੁੱਧ ਇਹ ਸੁੱਕ ਗਈ ਆ ਹੁਣ, ਆਹ ਦੇਖ ਲਓ ਇਹਦਾ ਲੇਵਾ ਜਮਾਂ ਸੁੱਕ ਗਿਆ, ਬਸ ਐ ਮੁੱਠੀ ਦੇ ਵਿੱਚ ਆਉਂਦਾ ਹੁਣ। ਪਹਿਲਾਂ ਜਦੋਂ ਇਹ ਗੱਭਣ ਸੀਗੀ, ਆ ਸੂਈ ਹੋਈ ਸੀਗੀ, ਤੇ ਉਦੋਂ ਇਹਦਾ ਲੇਵਾ ਪੂਰਾ ਦੁੱਧ ਸੀ, ਫੁੱਲ ਕਿਲੋ ਕਿਲੋ ਦੁੱਧ ਸੀ ਇਹਦੇ ਥੱਲੇ, ਤੇ ਬੱਚਾ ਇਹਨੇ ਬਹੁਤ ਸੋਹਣਾ ਪਾਲਿਆ ਆਪਦਾ। ਐਤਕੀ ਮੇਰੇ ਹਿਸਾਬ ਦੇ ਨਾਲ ਵੀ ਦੋ ਬੱਚੇ ਜਾਂ ਤਿੰਨ ਬੱਚੇ ਵੀ ਕੱਢ ਸਕਦੀ ਜਿਹੜੇ ਹਿਸਾਬ ਨਾਲ। ਇਹਨੂੰ ਉੱਤੋਂ ਦਿਖਾਈ ਐਂ ਕਰਕੇ ਕੈਮਰਾ, ਦਰਸ਼ਕਾਂ ਨੂੰ ਦਿਖਾ ਵੀ ਆਹ ਚੀਜ਼ ਆ, ਪੂਰੀ ਕੁਆਲਿਟੀ ਦੇ ਵਿੱਚ ਆ ਪੱਠ ਇਹ। ਚਿੱਟਾ ਰੰਗ ਜ਼ਿਆਦੇ ਆ, ਲਾਲ ਸਪੌਟ ਘੱਟ ਆ ਇਹਦੇ ਵਿੱਚ, ਆਹ ਜਿਹੜੇ ਥੋੜ੍ਹੇ ਆ। ਤੇ ਆਹ ਦੇਖੋ ਇਹਦੀ ਪੇਟੀ ਬਹੁਤ ਵਧੀਆ ਬਣੀ ਹੋਈ ਆ। ਦੋ ਬੱਚੇ ਤਾਂ ਪੱਕਾ ਦੇਣੇ ਹੀ ਦੇਣੇ ਆ ਇਹਨੇ, ਤੇ ਤੀਜਾ ਵੀ ਕੱਢ ਸਕਦੀ ਆ। ਤੇ ਪਰ ਵੈਸੇ ਜੇ ਬੱਚੇ ਦੋ ਦੇਵੇ ਤਾਂ ਸਭ ਤੋਂ ਵਧੀਆ, ਇੱਕ ਦੇਵੇ ਉਦੋਂ ਚੰਗਾ। ਪਲ ਬਹੁਤ ਸੌਖੇ ਜਾਂਦੇ ਆ, ਦੁੱਧ ਖੁੱਲ੍ਹਾ ਡੁੱਲ੍ਹਾ ਹੁੰਦਾ, ਵਧੀਆ ਬੱਚਾ ਪਲਦਾ, ਛੇਤੀ ਨਾਲ ਹੀ ਰਲ ਜਾਂਦਾ। ਜਿਵੇਂ ਮੰਨ ਲਓ ਇਹਨੇ ਹੁਣ 2 ਮਹੀਨਿਆਂ ਨੂੰ ਇਹ ਸੂਊਗੀ ਤੇ ਉਦੋਂ ਅਗਲੇ 2 ਮਹੀਨਿਆਂ ਦੇ ਵਿੱਚ ਇਹਦੀ ਧੀ ਨੇ ਬੱਚਾ ਦੇ ਦੇਣਾ, ਮਾਲ ਐਂ ਵਧੀ ਜਾਂਦਾ। ਤੇ ਅੱਗੇ ਆਹ ਤੁਹਾਨੂੰ ਦਿਖਾਉਣੇ ਆ, ਆਹ 2.5 ਮਹੀਨਿਆਂ ਦੀ ਗੱਭਣ। ਇਹ ਆਪਣੀ ਪੱਠ ਆ ਜਿਹੜੀ, ਇਹ ਤੀਜੇ ਸੂਏ ਸੂ ਪਈ, ਹੁਣ ਇਹ ਚੌਥੇ ਸੂਏ ਸੂਊਗੀ। ਤੇ ਦੰਦ ਇਹ ਕਿੰਨੇ ਕਰ ਗਈ ਆ? 6 ਦੰਦ ਹੋ ਗਈ ਆ ਇਹ, 8 ਦੇ ਡੇਗ ਗਈ, 6 ਦੰਦਾਂ ਦੇ ਵਿੱਚ ਆ। ਇਹਦੇ ਬੱਚੇ ਇਹਦੇ 2.5 ਮਹੀਨਿਆਂ ਦੀ ਗੱਭਣ ਆ। ਦੁੱਧ ਇਹਦੇ ਥੱਲੇ ਹੁਣ ਬਹੁਤ ਘੱਟ ਰਹਿ ਗਿਆ, ਨਾ ਮਾਤਰ ਜਿਹਾ ਦੁੱਧ ਰਹਿ ਗਿਆ, ਕਿਉਂਕਿ ਬੱਚੇ ਚੁੰਘਦੇ ਜਦੋਂ ਇਹ ਹੁਣ ਖੜ੍ਹਦੀ ਨਹੀਂ ਗੀ, ਬਹੁਤ ਘੱਟ ਚੁੰਘਾਉਂਦੀ ਬੱਚਿਆਂ ਨੂੰ। ਇਹਦਾ ਲੇਵਾ ਹੀ ਬਹੁਤ ਛੋਟਾ ਰਹਿ ਗਿਆ ਹੁਣ। ਜਿਵੇਂ ਜਿਵੇਂ ਹੁਣ 3 ਮਹੀਨਿਆਂ ਦੀ ਗੱਭਣ ਹੋ ਗਈ, 3.5 ਦੀ ਦੁੱਧ ਜਮਾਂ ਸੁੱਕ ਜਾਣਾ ਇਹਨੇ। ਆ ਬੱਚੇ ਹੁਣ ਤਾਂ ਬਸ ਐਵੇਂ ਚੂੰਡ ਹੀ ਰਹਿ ਗਈ, ਦੁੱਧ ਬਹੁਤ ਘੱਟ ਆ। ਤੇ ਇਹਦੀ ਵੀ ਪੂਰੀ ਗਰੰਟੀ ਹੋਊਗੀ ਵੀ ਜਿਵੇਂ ਦੁੱਧ ਸੁੱਕ ਗਈ ਆ, ਦੁੱਧੋਂ ਸੁੱਕ ਗਈ, ਪੇਟ ਭਾਰੀ ਹੋਣ ਲੱਗ ਪਿਆ, ਤੇ ਇਹ ਵੀ ਗੱਭਣ ਆ, ਗਰੰਟੀ ਆ ਇਸ ਚੀਜ਼ ਦੀ। ਜਿਹੜੀਆਂ ਬੱਕਰੀਆਂ ਖਾਲੀ ਹੁੰਦੀਆਂ, ਦੁੱਧ ਨਹੀਂ ਛੇਤੀ ਸੁੱਕਦੀਆਂ, ਬੱਚਿਆਂ ਨੂੰ ਦੁੱਧ ਪੂਰਾ ਓਨਾ ਹੀ ਦੇਈ ਜਾਂਦੀਆਂ। ਹੁਣ 2 ਮਹੀਨਿਆਂ ਤੋਂ ਪਲੱਸ ਜਿਵੇਂ ਜਿਵੇਂ ਹੋਈ ਜਾਣਗੀਆਂ ਸੂਣ ਵਾਲੀਆਂ ਬੱਕਰੀਆਂ, ਉਵੇਂ ਉਵੇਂ ਦੁੱਧ ਸੁੱਕ ਜਾਂਦੀਆਂ ਇਹ। ਅੱਗੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਦੋ ਬੀਟਲ ਬੱਕਰੀਆਂ, ਇੱਕ ਪਹਿਲਣ ਜਿਹੜੀ ਸੂਊਗੀ, ਇੱਕ ਜਿਹੜੀ ਪਹਿਲਾਂ ਅੱਗੇ ਸੂੰਦੀ ਹੋਈ ਆ, ਉਹ ਦਿਖਾਉਂ, ਆ ਜਾਓ।
ਲਓ ਵੀ ਦੋਸਤੋ, ਹੁਣ ਆਪਾਂ ਆਏ ਹਾਂ ਬੀਟਲ ਬੱਕਰੀਆਂ ਵਾਲੇ ਪਾਸੇ ਤੇ ਆਹ ਆਪਣੀ ਬੀਟਲ ਬੱਕਰੀ ਜਿਹੜੀ ਦੂਜੇ ਸੂਏ ਸੂਊਗੀ, ਇਹ 2.5 ਮਹੀਨਿਆਂ ਦੀ ਗੱਭਣ ਹੋ ਚੁੱਕੀ ਆ। ਤੇ ਪਹਿਲਾਂ ਇਹ ਜਿਵੇਂ ਦੁੱਧ ਚੰਘਾਉਂਦੀ ਸੀ ਬੱਚਿਆਂ ਨੂੰ, ਇਹ ਲਿੱਸੀ ਹੋ ਗਈ ਸੀਗੀ ਥੋੜ੍ਹੀ, ਸਕਿਨ ਵੀ ਖੁਸ਼ਕ ਹੋ ਜਾਂਦੀ ਆ। ਜਿਵੇਂ ਜਿਵੇਂ ਇਹ ਗੱਭਣ ਹੋਈ ਆ, ਦੁੱਧ ਰਲ ਜਾਂਦਾ ਪਸ਼ੂ, ਆਪਾਂ ਕਹਿੰਦੇ ਨੇ ਦੁੱਧ ਰਲ ਗਿਆ। ਇਹਦੀ ਸਕਿਨ ਵੀ ਥੋੜ੍ਹੀ ਜਿਹੀ ਸਾਫ਼ ਸ਼ਾਈਨਿੰਗ ਵਾਲੀ ਹੋ ਗਈ ਆ, ਵਾਲ ਲੂਈ ਮੁਲਾਇਮ ਹੋ ਗਈ ਆ, ਕਿਉਂਕਿ ਜਦੋਂ ਬੱਕਰੀ ਗੱਭਣ ਹੁੰਦੀ ਆ, ਪਿੰਡਾ ਇਹਦਾ ਥੋੜ੍ਹਾ ਜਿਹਾ ਚਰਬੀ ਭਰਨ ਲੱਗ ਪੈਂਦੀ ਆ, ਜਾਂ ਆਪਾਂ ਕਹਿ ਦਿੰਦੇ ਹਾਂ ਵੀ ਥੋੜ੍ਹਾ ਰਾਜੀ ਹੋਣ ਲੱਗ ਪਿਆ ਪਸ਼ੂ। ਜਿਹੜਾ ਇਹਦਾ ਦੁੱਧ ਆ, ਦੁੱਧ ਪਹਿਲਾਂ ਅਸੀਂ ਇਹਨੂੰ ਬੱਚੇ ਇਹਦੇ ਵੇਚਤੇ ਸੀਗੇ ਵੱਡੇ ਹੋਏ, ਤੇ ਉਹ ਅਸੀਂ ਚੋਣ ਲੱਗ ਪਏ ਸੀਗੇ। ਹੁਣ ਇਹ ਦੁੱਧੋਂ ਸੁੱਕ ਗਈ ਹੈ। ਆਹ ਹਵਾਨਾ ਦੇਖੋ, ਚਿੱਚੜ ਬਣ ਗਿਆ ਇਹਦਾ। 3 ਮਹੀਨਿਆਂ ਨੂੰ ਜਦੋਂ ਇਹਨੇ ਸੂਣਾ, ਪੂਰਾ ਸੋਹਣਾ ਹਵਾਨਾ ਕੱਢੂਗੀ। ਤੇ ਇਹ ਹੁਣ ਇਸ ਟਾਈਮ ਤੇ 2 ਮਹੀਨਿਆਂ ਤੋਂ ਉੱਪਰ ਗੱਭਣ ਆ ਇਹ। ਹੋ ਸਕਦਾ ਢਾਈ ਦੇ ਹੋਵੇ, ਇਹਦਾ ਸਾਡੇ ਦਿਨ ਯਾਦ ਨਹੀਂਗਾ। ਇਹ 2.5 ਮਹੀਨਿਆਂ ਦੀ ਗੱਭਣ ਵੀ ਹੋ ਸਕਦੀ ਤੇ ਦੋਵਾਂ ਦੀ। ਭਾਰੀ ਹੋਣ ਲੱਗ ਪਈ ਆ, ਜਿਵੇਂ ਜਿਵੇਂ ਨੇੜੇ ਆਉਣਗੇ ਦਿਨ ਇਹਦੇ ਤਾਂ ਪੂਰੀ ਚੌੜੀ ਇਹਨੇ ਹੋ ਜਾਣਾ। ਪਹਿਲੇ ਸੂਏ ਇਹਨੇ ਦੋ ਬੱਚੇ ਦਿੱਤੇ ਸੀਗੇ ਤੇ ਦੂਜੇ ਸੂਏ ਵੀ ਸੁਭਾਅ ਨਾਲ ਵੀ ਦੋ ਬੱਚੇ ਹੀ ਦੇਊਗੀ। ਤੇ ਇਹਦੀ ਆਹ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣੀ ਹੈ ਬੱਕਰੀ, ਲੰਮੇ ਕੰਨਾਂ ਦੇ ਵਿੱਚ, ਪਿੱਛੋਂ ਸਾਰੀ ਐ ਚਿੱਟੀ ਆ, ਮੂੰਹ ਕਾਲਾ, ਨੱਕ ਨਕੌੜਾ ਦੇਖੋ ਇਹਦਾ ਪੂਰਾ ਵਧੀਆ ਸੋਹਣੇ ਵਿੱਚ। ਤੇ ਕੱਦ ਇਹਦਾ 35-36 ਇੰਚ ਹੈਗਾ, ਬਾਹਲਾ ਵੱਡੇ ਕੱਦ ਦੇ ਵਿੱਚ ਨਹੀਂ ਗੀ, 35-36 ਇੰਚ ਦੇ ਵਿੱਚ ਇਹਦੇ ਹਾਈਟ ਆ ਇਹਦੀ। ਤੇ ਬੱਚੇ ਬਹੁਤ ਜਿੰਨੇ ਵੀ ਕਹਿ ਦਈਏ ਉਨੇ ਟੌਪ ਦੇ ਬੱਚੇ ਕੱਢਦੀ, ਸੋਹਣੇ ਬੱਚੇ ਕੱਢਦੀ ਹੈ। ਤੇ ਇਹਨੇ ਪਿਛਲੇ ਪਹਿਲੇ ਸੂਏ ਦੋ ਬੱਕਰੇ ਹੀ ਦਿੱਤੇ ਸੀਗੇ। ਉਹ ਇੱਕ ਬੱਕਰਾ ਤਾਂ ਕਿਸੇ ਨੇ ਬੰਦੇ ਨੇ ਆਪਾਂ ਤੋਂ ਲਿਜਾ ਕੇ ਖੱਸੀ ਕਰਵਾ ਲਿਆ, ਇੱਕ ਨੇ ਬਰੀਡਰ ਰੱਖ ਲਿਆ ਤੇ ਬਹੁਤ ਸੋਹਣੇ ਤਿਆਰ ਹੋਈ ਜਾਂਦੇ ਆ। ਤਾਂ ਕਰਕੇ ਆਪਾਂ ਇਹਨੂੰ ਗਲ ਲਾਈ ਬੈਠੇ ਆ ਵੀ ਸੋਹਣਾ ਰਿਜ਼ਲਟ ਕੱਢਦੀ ਕਰਕੇ। ਇਸ ਟਾਈਮ ਤੇ 2 ਮਹੀਨਿਆਂ ਤੋਂ ਪਲੱਸ ਗੱਭਣ ਆ, ਦੁੱਧ ਸੁੱਕੀ ਹੋਈ ਆ ਇਹ। ਵੀ ਦੋਸਤੋ, ਆਹ ਕਾਲੇ ਰੰਗ ਦੇ ਵਿੱਚ ਆਪਣੀ ਬੀਟਲ ਬੱਕਰੀ ਆ, ਇਹਨੇ ਪਹਿਲਣ ਨੇ ਸੂਣਾ। ਇਹ ਖੜਦੀ ਨਹੀਂ ਗੀ, ਆਪਾਂ ਇਹਨੂੰ ਥੋੜਾ ਹੀ ਦਿਖਾਵਾਂਗੇ। ਇਹਦਾ ਕੱਲਾ ਲੇਵਾ ਦਿਖਾ ਦੇ ਵੀ 2.5 ਮਹੀਨਿਆਂ ਦੀ ਗੱਭਣ ਹੋ ਗਈ ਆ ਇਹ, ਤੇ ਦੁੱਧ ਇਹ ਵੀ ਲਾਹਿਆ ਹੀ ਆ। ਲੱਗ ਵੀ ਲਾਉਣ ਦੀ ਨਾ, ਕਿਉਂਕਿ ਇਹਨੂੰ ਮੈਂ ਦਿਖਾ ਨਹੀਂ ਸਕਦਾ, ਥੋੜਾ ਜਿਹਾ ਅੱਤੜ ਕਰਦੀ ਆ ਇਹ।